ਜਿਹੜੇ ਕਹਿੰਦੇ ਰਾਵਣ ਹੋਇਆ ਹੀ ਨਹੀਂ, ਰਾਮਚੰਦਰ ਵੀ ਨਹੀਂ ਹੋਇਆ, ਐਵੇਂ ਕਹਿੰਦੇ ਗੱਲਾਂ ਬਣਾਈਆਂ ਨੇ ਇਹਨਾਂ ਉਹਨਾਂ ਨੇ
ਹੂੰ ਮਿਥਿਹਾਸ ਕਹਿੰਦੇ ਨੇ ਇਹਨੂੰ।
ਤੇ ਮਿਥਿਹਾਸ ਕਹਿੰਦੇ ਨੇ। ਪਰ ਗੁਰਬਾਣੀ ਦੋਵਾਂ ਨੂੰ ਮੰਨਦੀ ਆ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ। ਦੋਨਾਂ ਦਾ ਹੀ ਬਹੁਤ ਵੱਡਾ ਪਰਿਵਾਰ ਸੀਗਾ। ਰਾਮਚੰਦਰ ਦਾ ਵੀ ਬਹੁਤ ਵੱਡਾ ਪਰਿਵਾਰ ਸੀ ਤੇ ਰਾਵਣ ਦਾ ਵੀ ਬਹੁਤ ਵੱਡਾ ਪਰਿਵਾਰ ਸੀ, ਕਿਉਂਕਿ
ਹੂੰ ਕਹਿੰਦੇ ਰਾਵਣ ਦੇ ਦਸ ਸਿਰ ਨਹੀਂ ਹੋਏ ਹੈਗੇ।
ਦਸ ਸਿਰ ਹੀ ਸੀਗੇ ਉਹਦੇ। ਇਹ ਹੁਣ ਲੋਕਾਂ ਨੂੰ ਕਿਵੇਂ ਸਮਝਾਇਆ ਜਾਵੇ ਵੀ ਉਹਦੇ ਦਸ ਸਿਰ ਹੀ ਸੀ। ਜਿਵੇਂ ਇੱਕ ਰਾਖਸ਼ ਹੋਇਆ ਸਹੰਸਰ ਬਾਹੂ,
ਹੂੰ
ਉਹਨੇ ਸ਼ਿਵਜੀ ਦੇ ਕੋਲੋਂ ਭਗਤੀ ਕਰਕੇ ਵਰ ਲਿਆ ਹੋਇਆ ਸੀ ਵੀ ਮੈਂ ਜਦੋਂ ਕਿਸੇ ਦੁਸ਼ਮਣ ਦੇ ਨਾਲ ਲੜਾਂ ਜਾਂ ਮੈਨੂੰ ਕਿਤੇ ਲੋੜ ਪਵੇ ਤੇ ਮੇਰੇ ਸਰੀਰ ਉੱਤੇ ਦਸ ਹਜ਼ਾਰ ਬਾਂਹ ਬਣ ਜਾਵੇ, ਹੱਥ ਬਣ ਜਾਣ।
ਅੱਛਾ।
ਠੀਕ ਆ, ਉਹਨੂੰ ਸਹੰਸਰ ਬਾਹੂ ਕਹਿੰਦੇ ਸੀ।
ਜੀ।
ਤੇ ਉਹ ਆਪਣੀਆਂ ਬਾਹਾਂ ਫੈਲਾ ਕੇ ਦਰਿਆਵਾਂ ਦਾ ਵਹਿਣ ਰੋਕ ਦਿੰਦਾ ਸੀ।
ਜੀ।
ਜਦੋਂ ਲੜਦਾ ਸੀ ਤਾਂ ਉਹ ਆਪਣੇ ਸਰੀਰ ਦੇ ਉੱਤੇ ਹਜ਼ਾਰ ਬਾਂਹ ਪ੍ਰਗਟ ਕਰ ਲੈਂਦਾ ਸੀ।
ਹੂੰ
ਠੀਕ ਆ, ਇਸੇ ਤਰ੍ਹਾਂ ਰਾਵਣ ਨੂੰ ਜਦੋਂ ਲੋੜ ਪੈਂਦੀ ਸੀ ਉਦੋਂ ਦਸ ਸਿਰ ਵੀ ਪ੍ਰਗਟ ਕਰ ਲੈਂਦਾ ਸੀ।
ਹੂੰ
ਕਿਸੇ ਵੀ ਸਮੇਂ ਉਹ ਕਰ ਲਵੇ, ਉਹ ਉਹਦੀ ਆਪਣੀ ਲੋੜ ਅਨੁਸਾਰ ਸੀ।
ਹੂੰ ਉਹਨੂੰ ਵਰਦਾਨ ਮਿਲਿਆ ਸੀ ਇਹ ਚੀਜ਼ ਦਾ?
ਉਹਨੂੰ ਵਰਦਾਨ ਮਿਲਿਆ ਸੀ ਇਹ ਸ਼ਿਵ ਜੀ ਤੋਂ।
ਕਿਸ ਤੋਂ ਜੀ? ਜੀ।
ਸਭ ਤੋਂ ਜ਼ਿਆਦਾ ਵਰਦਾਨ ਦੇਣ ਵਾਲਾ ਸ਼ਿਵ ਜੀ ਆ, ਜੋ ਥੋੜ੍ਹੀ ਭਗਤੀ ਦੇ ਨਾਲ ਹੀ ਵਰਦਾਨ ਦੇ ਦਿੰਦਾ ਆ।
ਹੂੰ
ਫਿਰ ਉਹ ਇਹ ਦੇਖਦਾ ਆ ਵੀ ਬੰਦੇ ਦੀ ਮਾਨਸਿਕ ਪਾਵਰ ਕਿੰਨੀ ਕੁ ਆ, ਇਹਨੂੰ ਕਿੰਨਾ ਕੁ ਵਰਦਾਨ ਦੇਣਾ ਜਾਂ ਇਹਨੂੰ ਹਾਲੇ ਭਗਤੀ ਵਾਲੇ ਪਾਸੇ ਲਾਉਣਾ ਆ, ਇਹ ਤਪ ਕਰੇ ਜਪ ਕਰੇ ਫਿਰ ਵਰਦਾਨ ਦੇਵਾਂਗੇ।
ਹੂੰ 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 ਹੁਣ ਪਿੱਤਰਾਂ ਦਾ ਜ਼ਿਕਰ ਤੁਸੀਂ ਕਰ ਰਹੇ ਸੀਗੇ, ਉਹ ਸਮਝਾਓ ਜੀ।
ਹੁਣ ਮੈਂ ਦੱਸਦਾ ਵੀ ਇਹ ਰਾਵਣ ਨੂੰ ਵਰਦਾਨ ਦਸ ਸਿਰ ਦਾ ਮਿਲਿਆ ਸੀ ਤੇ ਇਹਨੂੰ ਇੱਕ ਰਾਖਸ਼ ਨੂੰ ਹਜ਼ਾਰ ਬਾਂਹ ਦਾ ਮਿਲਿਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਵਰ ਦਿੱਤਾ ਖਾਲਸੇ ਨੂੰ, ਉਹ ਹੈ ਸਵਾ ਲੱਖ ਸੇ ਏਕ ਲੜਾਊ। ਇੰਨਾ ਵੱਡਾ ਵਰ ਕਿਸੇ ਵੀ ਅਵਤਾਰ ਪੁਰਸ਼ ਨੇ ਨਹੀਂ ਦਿੱਤਾ ਜਿੰਨਾ ਗੁਰੂ ਗੋਬਿੰਦ ਸਿੰਘ ਨੇ ਇਹ ਵਰ ਦੇ ਦਿੱਤਾ।
ਹੂੰ
ਔਰ ਅੰਦਰ ਜਜ਼ਬਾ ਇਹੋ ਜਿਹਾ ਭਰ ਦਿੱਤਾ, ਅੰਦਰ ਇੱਕ will power ਇੰਨੀ ਭਰ ਦਿੱਤੀ ਕਿ ਉਹ ਸਵਾ ਲੱਖ ਨਾਲ ਲੜਨ ਨੂੰ ਲੱਗਾ ਵੀ ਸੰਕੋਚ ਨਹੀਂ ਕਰਦਾ, ਕਹਿੰਦਾ ਹਾਂ ਮੈਂ ਕਰੂੰਗਾ।
ਹੂੰ
ਇਸੇ ਕਰਕੇ ਭਾਈ ਬਚਿੱਤਰ ਸਿੰਘ ਵਰਗੇ ਜਿਨ੍ਹਾਂ ਨੇ ਨਾਗਣੀ ਲੈ ਕੇ ਮਹਾਰਾਜ ਦੇ ਕੋਲੋਂ ਤੇ ਸ਼ਰਾਬੀ ਹਾਥੀ ਦਾ ਮੁਕਾਬਲਾ ਕੀਤਾ ਸੀ।
ਹੂੰ ਹੂੰ
ਸ਼ਰਾਬੀ ਹਾਥੀ ਦੇ ਵਿੱਚ ਪਤਾ ਨਹੀਂ ਕਿੰਨੇ ਬੰਦਿਆਂ ਦੀ ਤਾਕਤ ਸੀ ਤੇ ਉਹਨਾਂ ਨਾਲੋਂ ਵਧੇਰੇ ਤਾਕਤ ਭਾਈ ਬਚਿੱਤਰ ਸਿੰਘ ਨੂੰ ਦੇ ਕੇ ਭੇਜੀ ਸੀ।
ਹੂੰ
ਇਹ ਹੈ ਗੁਰੂਆਂ ਦਾ ਵਰ ਵਰਦਾਨ। ਜਿੰਨਾ ਚਿਰ ਗੁਰੂ ਭਗਤੀ ਨਹੀਂ ਹੈ ਕਿਸੇ ਦੇ ਕੋਲ, ਓਨਾ ਚਿਰ ਕੋਈ ਪਾਠ ਸਫਲ ਨਹੀਂ ਹੁੰਦਾ, ਕੋਈ ਮੰਤਰ ਸਫਲ ਨਹੀਂ ਹੁੰਦਾ, ਕੋਈ ਜਪ ਤਪ ਸਫਲ ਨਹੀਂ ਹੁੰਦਾ। ਗੁਰੂ ਦੀ ਭਗਤੀ ਹੋਣੀ ਬਹੁਤ ਜ਼ਰੂਰੀ ਆ।
ਜੀ।
ਹੁਣ ਜੋ ਤੁਹਾਡਾ ਸਵਾਲ ਆ ਬਈ ਜਿਹੜੇ ਲੋਕਾਂ ਦੇ ਵਿੱਚ ਇਹ ਰੌਲਾ ਪਿਆ ਹੋਇਆ ਵੀ ਪਿੱਤਰ ਦੋਸ਼ ਲੱਗ ਗਿਆ, ਕਿਸੇ ਦੇ ਪਿੱਤਰ ਖਰਾਬ ਹੋ ਗਏ, ਕਿਸੇ ਦੇ ਘਰ ਵਿੱਚ ਪਿੱਤਰ ਆ ਗਏ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਮਨੁੱਖੀ ਜ਼ਿੰਦਗੀ ਦੇ ਉੱਤੇ ਬੁਰਾ ਪ੍ਰਭਾਵ ਪਾਉਂਦੀਆਂ ਨੇ। ਮੈਂ ਸਾਰੇ ਤੋਂ ਪਹਿਲਾਂ ਪਿੱਤਰਾਂ ਦੀ ਵਿਚਾਰ ਖੋਲ੍ਹਾਂ ਵੀ ਜਿਹੜੇ ਪਿੱਤਰ ਨੇ, ਹਰ ਕੋਈ ਬੰਦਾ ਮਰਨ ਤੋਂ ਬਾਅਦ ਪਿੱਤਰ ਨਹੀਂ ਬਣਦਾ।
ਹੂੰ ਇਹ ਹੁੰਦਾ ਕੀ ਹੈ ਜੀ ਪਿੱਤਰ ਵੈਸੇ ਕੋਈ ਸ਼ਬਦ? ਇਹ
ਪਿੱਤਰ ਇੱਕ ਇਹ ਹੁੰਦਾ ਵੀ ਮਨੁੱਖ ਤੋਂ ਦੇਵਤਾ ਬਣ ਜਾਂਦਾ,
ਹੂੰ
ਮਨੁੱਖ ਤੋਂ ਦੇਵਤਾ ਬਣ ਜਾਂਦਾ। ਤੇ ਜੇ ਦੇਵਤਾ ਨਾਰਾਜ਼ ਹੋ ਜਾਵੇ ਉਹ ਤਾਂ ਵੀ ਬੰਦੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ, ਜੇ ਪਿੱਤਰ ਨਾਰਾਜ਼ ਹੋ ਜਾਵੇ ਤਾਂ ਵੀ ਬਰਬਾਦ ਕਰ ਦਿੰਦਾ।
ਇਹ ਇੱਕ ਊਰਜਾ ਹੈ, ਕੋਈ ਸ਼ਬਦ ਹੈ ਜਾਂ ਕੀ ਹੈ?
ਇਹ ਆਤਮਾ ਆ, ਠੀਕ ਆ, ਇਹ ਆਤਮਾ ਆ।
ਓਕੇ।
ਜਿਹੜੇ ਚੰਗੇ ਬੰਦੇ ਹੁੰਦੇ ਨੇ, ਸਤਪੁਰਸ਼ ਹੁੰਦੇ ਨੇ, ਜਾਂ ਕਹਿ ਲਓ ਵੀ ਪੁੰਨੀ ਲੋਕ ਨੇ ਜਿਹੜੇ, ਉਹ ਪਿੱਤਰਾਂ ਦੇ ਵਿੱਚ ਸ਼ਾਮਲ ਹੁੰਦੇ ਨੇ। ਜਿਹੜਾ ਬੰਦਾ ਪੂਰੀ ਆਪਣੀ ਉਮਰ ਭੋਗ ਕੇ ਮਰਿਆ ਆ, ਪੂਰੀ ਉਮਰ ਭੋਗੀ ਆ, ਤੇ ਉਹ ਕੁਛ ਲੋਕ ਪਿੱਤਰਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ।
ਜੀ ਜੀ ਹੂੰ ਹੂੰ
ਜਿਹੜੇ ਅਧੋਗਤੀ ਨੂੰ ਪ੍ਰਾਪਤ ਹੁੰਦੇ ਨੇ, ਕੋਈ ਐਕਸੀਡੈਂਟ ਨਾਲ ਮਰ ਗਿਆ, ਨਹਿਰ 'ਚ ਛਾਲ ਮਾਰੀ, ਗੱਡੀ ਅੱਗੇ ਆ ਕੇ ਮਰ ਗਿਆ, ਜਾਂ ਆਪਣੇ ਆਪ ਨੂੰ ਸੁਸਾਈਡ ਕਰ ਲਿਆ, ਇਹ ਸਾਰੀਆਂ ਹੀ ਆਤਮਾਵਾਂ ਇਹ ਭਟਕਣਾ ਦੇ ਵਿੱਚ ਪਈਆਂ ਰਹਿੰਦੀਆਂ ਨੇ ਤੇ ਕਿੰਨੀ ਦੇਰ ਤੱਕ ਪਈਆਂ ਰਹਿੰਦੀਆਂ ਨੇ ਇਹ ਕੋਈ ਪਤਾ ਨਹੀਂ ਹੈਗਾ।
ਹੂੰ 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 ਜੀ।
ਪਰਲੋ ਕਾਲ ਤੱਕ ਫਿਰ ਇਹਨਾਂ ਦੀ ਜਿਹੜੀ ਹੈਗੀ ਭਟਕਣਾ ਮਿਟਦੀ ਨਹੀਂ।
ਹੂੰ
ਨੰਬਰ ਦੋ ਵੀ ਇਹਨਾਂ ਦੇ ਅੰਦਰ ਖਾਣ ਪੀਣ ਦੀ ਤੇ ਭੋਗਣ ਦੀ ਇੱਛਾ ਰਹਿ ਜਾਂਦੀ ਆ, ਕਿਉਂਕਿ ਨਾਨਕ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਵੇ।
ਹੂੰ ਹੂੰ
ਵਾਸ਼ਨਾ ਦਾ ਬੱਧਾ ਹੋਇਆ ਹੀ ਬੰਦਾ ਮਰਦਾ ਤੇ ਜੰਮਦਾ ਆ।
ਹੂੰ
ਇਹਨਾਂ ਦੇ ਵਿੱਚ ਜਿਹੜੇ ਅਧੋਗਤੀ ਨੂੰ ਪ੍ਰਾਪਤ ਹੁੰਦੇ ਨੇ, ਬਿਨਾਂ ਮੌਤ ਤੋਂ ਮਰਦੇ ਨੇ, ਉਹਨਾਂ ਦੇ ਵਿੱਚ ਵਾਸ਼ਨਾ ਰਹਿ ਜਾਂਦੀ ਆ ਖਾਣ ਦੀ, ਭੋਗਣ ਦੀ।
ਹੂੰ ਹੂੰ ਹੂੰ
ਜਿਹੜੇ ਕਹਿ ਲਓ ਵੀ ਮਰਦ ਰੂਪ ਮਰਦੇ ਨੇ, ਉਹ ਜ਼ਿਆਦਾਤਰ ਜਨਾਨੀਆਂ ਨੂੰ ਤੰਗ ਕਰਦੇ ਨੇ।
ਹੂੰ।